ਕਿੱਥੇ ਆਇਆ ਏ?
ਪਕੌੜੇ।
ਪਕੌੜੇ।
ਆਪਣੀ ਮਸਤੀ ਤੇ ਲੱਗਾ ਵਾ।
ਹਾਏ ਆਪਣੀ ਮਸਤੀ।
ਔਰ ਭੰਗੜਾ ਪਾਏ, please come on the stage. ਔਰ ਭੰਗੜਾ ਪਾਏ।
ਹਾਂਜੀ ਦੋਸਤੋ, ਅਸੀਂ ਸਾਰੀ ਟੀਮ ਗਏ ਚਾਚਾ ਜੀ ਦੀ ਬੇਟੀ ਦੀ ਮੈਰਿਜ ਤੇ, ਤੇ ਨਵਾਜ਼ ਦੀਆਂ ਸੁਣ ਲਓ ਨਵਾਜ਼। ਨਵਾਜ਼ ਆਵੇ, ਕਿੱਥੇ ਆਇਆ ਏ?
ਪਕੌੜੇ।
ਪਕੌੜੇ।
ਪਕੌੜੇ ਖਾਣ,
ਪਕੌੜੇ ਖਾਣ।
ਕਿਤਨਾ ਹੋਣਾ ਡਮ ਡਮ? ਨਾਲੇ ਡਮ ਡਮ ਹੋਣਾ, ਨਾਲੇ ਪਕੌੜੇ ਖਾਣੇ। ਆਹੋ। ਵੀਰੇ ਨੇ ਤੇ ਪਕੌੜੇ ਖਾਣੇ, ਤੂੰ ਕੀ ਖਾਣਾ?
ਅਗਮ, ਤੂੰ ਕੀ ਖਾਣਾ ਵਾ?
ਉਹਨੇ ਵੀ ਪਕੌੜੇ।
ਅਗਮ ਆਇਆ ਪਤੌੜੇ ਖਾਣ।
ਅਗਮ ਨੇ ਗੁਲਾਬ ਜਾਮੁਨ ਖਾਣੇ।
ਅੱਛਾ। ਨਵਾਜ਼ ਦੀਆਂ ਸੁਣਨ ਤੋਂ ਬਾਅਦ ਅਸੀਂ ਉਡੀਕ ਰਹੇ ਸੀ ਗੁਰਲੀਨ ਦੀਦੀ ਹੁਣਾਂ ਨੂੰ। ਜਦੋਂ ਉਹ ਵੀ ਆ ਗਏ ਤੇ ਸਾਰਿਆਂ ਨੇ ਅੰਦਰ ਬੈਠ ਕੇ ਪੀਤੀ ਚਾਹ, ਨਾਲੇ ਪੀਤੀ ਕੋਲਡ ਡਰਿੰਕ। ਤੇ ਨਵਾਜ਼ ਅੰਦਰ ਵੀ ਆਪਣੀਆਂ ਹੀ ਗੱਲਾਂ ਸੁਣਾ ਰਿਹਾ ਸੀ ਕਿ ਮੈਂ ਇੱਥੇ ਕੀ ਕੀ ਖਾਣ ਆਇਆ ਵਾਂ। ਕਦੀ ਕਹਿੰਦਾ ਸੀ ਮੈਂ ਫਰੂਟੀ ਪੀਣ ਆਇਆ ਵਾਂ, ਕਦੀ ਕੁਛ। ਫਿਰ ਮੈਂ ਸੋਚਿਆ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ ਤੇ ਅਸੀਂ ਸਾਰੇ ਬੈਠ ਕੇ ਵੀਡੀਓ ਬਣਾਉਣ ਲੱਗੇ। ਪੈਲਸ ਵਿੱਚ ਸਾਨੂੰ ਬਹੁਤ ਸਾਰੇ ਫੈਨ ਮਿਲੇ ਜਿਹੜੇ ਸਾਡੀਆਂ ਵੀਡੀਓ ਧੀਆਂ ਭਾਗਾਂ ਵਾਲੀਆਂ ਵੇਂਹਦੇ ਸੀ ਤੇ ਸਾਨੂੰ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਉਹਨਾਂ ਨੇ ਸਾਡੀ ਜਿਹੜੀ ਸਟੋਰੀ ਸੀ ਉਹਨੂੰ ਬਹੁਤ ਹੀ ਸਲਾਹਿਆ ਤੇ ਕਹਿੰਦੇ ਬਹੁਤ ਵਧੀਆ ਸਟੋਰੀ ਆ ਜੋ ਤੁਸੀਂ ਚਲਾ ਰਹੇ ਹੋ। ਸਾਨੂੰ ਵੀ ਉਹਨਾਂ ਕੋਲੋਂ ਬਹੁਤ ਸਾਰਾ ਪਿਆਰ ਮਿਲਿਆ ਤੇ ਇੰਨਾ ਪਿਆਰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਚਲੋ ਜਦੋਂ ਇੰਨੀ ਮਿਹਨਤ ਕਰਦਾ ਹੈ ਬੰਦਾ ਤੇ ਕੋਈ ਜਦੋਂ ਤਾਰੀਫ ਕਰਦਾ ਹੈ ਨਾ ਤੇ ਬਹੁਤ ਖੁਸ਼ੀ ਹੁੰਦੀ ਆ। ਉਹੀ ਖੁਸ਼ੀ ਸਾਨੂੰ ਮਿਲੀ। ਫਿਰ ਉਸ ਤੋਂ ਬਾਅਦ ਵਿਆਹ ਵਾਲੇ ਮੁੰਡਾ ਤੇ ਕੁੜੀ ਸਟੇਜ ਉੱਪਰ ਡਾਂਸ ਕਰ ਰਹੇ ਸੀ, ਕਪਲ ਡਾਂਸ, ਤੇ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਸੀ। ਰੱਬ ਇਹਨਾਂ ਦੀ ਜੋੜੀ ਨੂੰ ਸਲਾਮਤ ਰੱਖੇ ਤੇ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਇਹਨਾਂ ਨੂੰ।
सारी जन्नतें तेरे साथ हो, तेरे हाथ में मेरा हाथ हो, सारी जन्नतें तेरे साथ हो। ਔਰ ਫੈਮਿਲੀ ਮੈਂਬਰਸ ਪਹੁੰਚ ਚੁੱਕੇ ਨੇ ਨੋਟਾਂ ਦੀ ਬਰਸਾਤ ਕਰਨ ਲਈ। Thank you, mega thanks. ਔਰ ਭੰਗੜਾ ਪਾਏ, please come on the stage. ਔਰ ਭੰਗੜਾ ਪਾਏ, please come on the stage.
ਆ ਵੇਖ ਲਿਆ ਵਿਆਹ, ਸਾਰਿਆਂ ਨੂੰ ਮਿਲ ਗਈ ਬੂੰਦੀ ਵਿਆਹ ਦੀ। ਸਾਰਿਆਂ ਨੂੰ ਆਪੋ ਆਪਣੀ ਲੱਗੀ। ਚਲੋ ਜੀ, ਵਿਆਹ ਹੋ ਗਿਆ ਸਮਾਪਤ। ਸਾਡਾ ਵਿਆਹ ਤੇ ਆਹੀ ਨਿਕਲਿਆ, ਇਹਨੇ ਕੱਢਿਆ ਵਿਆਹ ਨਿੱਕੇ ਜਿਹੇ ਨੇ।
ਸਾਨੂੰ ਤਾਂ ਵੇਖਣ ਹੀ ਨਹੀਂ। ਮੇਰੀ ਗੱਲ ਸੁਣੋ, ਹੁਣ ਚੱਲੇ ਤੇ ਹੁਣ ਦੋਵੇਂ ਖੇਡਣ ਲੱਗ ਪਏ।
ਹਾਂ, ਵੇਖੋ। ਨਹੀਂ ਨਹੀਂ, ਚਲੋ ਚੱਲੀਏ ਫਿਰ। ਸਮਾਨ ਤੇ ਲੈ ਲਈਏ। ਚਲੋ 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 ਚਲੋ, ਇਧਰਲੀ ਸਾਈਡ ਤੋਂ ਚੱਲ ਜਾਣਾ। ਚਲੋ ਜੀ, ਵਿਆਹ ਹੋ ਗਿਆ ਸਮਾਪਤ।